ਕਿਸੇ ਦੇ ਲਈ ਸਮਰਪਣ ਕਰਨਾ ਔਖਾ ਨਹੀਂ ਹੈ, ਔਖਾ ਹੈ ਉਸ ਵਿਅਕਤੀ ਨੂੰ ਲੱਭਣਾ ਜੋ ਤੁਹਾਡੇ ਸਮਰਪਣ ਦੀ ਕਦਰ ਵੀ ਕਰੇ। ਕਿਸੇ ਦੇ ਛੱਡ ਜਾਣ ਤੋਂ ਪਹਿਲਾਂ ਅਕਸਰ ਅਸੀਂ ਕਹਿ ਹੀ ਨਹੀਂ ਪਾਉਂਦੇ ਕਿ ਉਹ ਸ਼ਖਸ ਕਿੰਨਾ ਜ਼ਰੂਰੀ ਹੈ ਸਾਡੇ ਲਈ। ਵਾਰ-ਵਾਰ ਧੋਖੇ ਨੂੰ ਮਾਫ ਕਰਨ ਵਾਲਾ ਵਿਅਕਤੀ ਦਿਆਲੂ ਨਹੀਂ ਬਲਕਿ ਮੂਰਖ ਕਹਾਉਂਦਾ ਹੈ। ਇੱਕ ਵਕਤ ਤੇ ਆ ਕੇ ਇਹ ਮਹਿਸੂਸ ਹੁੰਦਾ ਹੈ ਕਿ ਚੰਗਾ ਹੀ ਹੁੰਦਾ ਜੇਕਰ ਅਸੀਂ ਕੁਝ ਲੋਕਾਂ ਨੂੰ ਮਿਲੇ ਹੀ ਨਾ ਹੁੰਦੇ। ਕਦੇ-ਕਦੇ ਇਨਸਾਨ ਸੱਚੀਓਂ ਥੱਕ ਜਾਂਦਾ ਹੈ, ਖਾਮੋਸ਼ ਰਹਿੰਦੇ ਰਹਿੰਦੇ, ਦਰਦ ਸਹਿੰਦੇ ਸਹਿੰਦੇ, ਸਬਰ ਕਰਦੇ ਕਰਦੇ, ਉਮੀਦ ਰੱਖਦੇ ਰੱਖਦੇ, ਰਿਸ਼ਤੇ ਨਿਭਾਉਂਦੇ ਨਿਭਾਉਂਦੇ, ਸਫਾਈ ਦਿੰਦੇ ਦਿੰਦੇ ਤੇ ਆਪਣਿਆਂ ਨੂੰ ਮਨਾਉਂਦੇ ਮਨਾਉਂਦੇ। ਦੂਰ ਤਾਂ ਬਹੁਤ ਹੁੰਦੇ ਨੇ ਕੁਝ ਲੋਕ ਸਾਡੇ ਤੋਂ, ਪਰ ਉਹਨਾਂ ਤੋਂ ਨਜ਼ਦੀਕ ਵੀ ਕੋਈ ਨਹੀਂ ਹੁੰਦਾ। ਜੀਵਨ ਵਿੱਚ ਧੋਖਾ ਖਾਣਾ ਵੀ ਜ਼ਰੂਰੀ ਹੈ, ਕਿਉਂਕਿ ਸਾਨੂੰ ਚੱਲਣਾ ਮਾਂ-ਬਾਪ ਸਿਖਾਉਂਦੇ ਨੇ, ਪਰ ਸੰਭਲਣਾ ਆਪ ਹੀ ਪੈਂਦਾ ਹੈ। ਤੁਸੀਂ ਅੱਜ ਆਪਣੇ ਸੁਪਨੇ ਆਪਣੀ ਔਕਾਤ ਤੋਂ ਵੱਡੇ ਰੱਖੋ, ਕੱਲ੍ਹ ਤੁਹਾਡੀ ਔਕਾਤ ਤੁਹਾਡੇ ਸੁਪਨਿਆਂ ਤੋਂ ਵੱਡੀ ਹੋਵੇਗੀ। ਵਕਤ ਤੋਂ ਵੱਡਾ ਧੋਖੇਬਾਜ਼ ਕੋਈ ਨਹੀਂ ਹੁੰਦਾ। ਇੱਕ ਵਾਰ ਹੱਥ ਵਿੱਚੋਂ ਨਿਕਲ ਗਿਆ ਤਾਂ ਕਦੇ ਵੀ ਵਾਪਸ ਨਹੀਂ ਆਉਂਦਾ। ਜ਼ਿੰਦਗੀ ਵਿੱਚ ਵੱਡਾ ਇਨਸਾਨ ਬਣਨ ਤੋਂ ਪਹਿਲਾਂ ਬਿਹਤਰ ਇਨਸਾਨ ਬਣਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਘਰ ਬਦਲ ਜਾਵੇ ਜਾਂ ਸਮਾਂ ਬਦਲ ਜਾਵੇ, ਕੋਈ ਦੁੱਖ ਨਹੀਂ, ਪਰ ਸਭ ਤੋਂ ਜ਼ਿਆਦਾ ਦੁੱਖ ਉਸ ਵੇਲੇ ਹੁੰਦਾ ਹੈ ਜਦੋਂ ਕੋਈ ਆਪਣਾ ਬਦਲ ਜਾਂਦਾ ਹੈ। ਬੋਲਣਾ ਤਾਂ ਸਾਰੇ ਹੀ ਜਾਣਦੇ ਨੇ, ਪਰ ਕਦੋਂ ਕੀ ਬੋਲਣਾ ਹੈ ਇਹ ਬਹੁਤੇ ਘੱਟ ਲੋਕ ਜਾਣਦੇ ਨੇ। ਗੱਲਾਂ ਤਾਂ ਹਰ ਕੋਈ ਸਮਝ ਲੈਂਦਾ ਹੈ, ਪਰ ਕੋਸ਼ਿਸ਼ ਉਸ ਇਨਸਾਨ ਨੂੰ ਲੱਭਣ ਦੀ ਕਰੋ ਜੋ ਤੁਹਾਡੀ ਖਾਮੋਸ਼ੀ ਨੂੰ ਸਮਝ ਸਕੇ। ਰੜਕਦਾ ਤਾਂ ਮੈਂ ਉਹਨਾਂ ਨੂੰ ਆ ਜਨਾਬ, ਜਿੱਥੇ ਮੈਂ ਝੁਕਦਾ ਨਹੀਂ। ਬਾਕੀ ਜਿਨ੍ਹਾਂ ਨੂੰ ਮੈਂ ਚੰਗਾ ਲੱਗਦਾ, ਉਹ ਮੈਨੂੰ ਕਦੇ ਝੁਕਣ ਨਹੀਂ ਦਿੰਦੇ। ਹੱਕ ਦੀ ਗੱਲ ਬੋਲਣ ਲਈ ਜਿਗਰਾ ਚਾਹੀਦਾ, ਤਲਵੇ ਚੱਟਣ ਲਈ ਤਾਂ ਜੀਭ ਹੀ ਕਾਫੀ ਹੁੰਦੀ ਹੈ। ਚੰਗਿਆਈ ਤੇ ਸੱਚਾਈ ਭਾਵੇਂ ਪੂਰੀ ਦੁਨੀਆ ਵਿੱਚ ਲੱਭ ਲਵੋ, ਪਰ ਜੇਕਰ ਆਪਣੇ ਆਪ ਵਿੱਚ ਨਹੀਂ ਤਾਂ ਉਹ ਕਿਤੇ ਵੀ ਨਹੀਂ ਮਿਲੇਗੀ।
ਅੱਜ ਦੀ ਕੌੜੀ ਸੱਚਾਈ ਇਹੀ ਹੈ ਕਿ ਲੋਕ ਪੈਸੇ ਵਾਲੇ ਲੋਕਾਂ ਨੂੰ ਮਹੱਤਵ ਦਿੰਦੇ ਨੇ, ਭਾਵੇਂ ਸਾਹਮਣੇ ਵਾਲੇ ਵਿਅਕਤੀ ਦਾ ਚਰਿੱਤਰ, ਇਰਾਦਾ ਤੇ ਆਦਤਾਂ ਕਿਵੇਂ ਦੀਆਂ ਵੀ ਹੋਣ। ਇਸ ਜੀਵਨ ਵਿੱਚ ਜਿਉਣ ਤੋਂ ਜ਼ਿਆਦਾ ਮਰਨ ਦੇ ਪਲ ਆਉਣਗੇ, ਪਰ ਤੁਹਾਨੂੰ ਉਹਨਾਂ ਵਿੱਚ ਵੀ ਜੀ ਕੇ ਦਿਖਾਉਣਾ ਹੈ। ਜਿਸ ਗੱਲ ਤੇ ਦਿਲ ਕੰਬ ਉੱਠਦਾ ਹੈ, ਪ੍ਰਮਾਤਮਾ ਉਸੇ ਗੱਲ ਵਿੱਚ ਅਜਮਾਉਂਦਾ ਹੈ। ਜ਼ਮਾਨੇ ਦੀਆਂ ਨਜ਼ਰਾਂ ਵਿੱਚ ਥੋੜਾ ਆਕੜ ਕੇ ਚੱਲਣਾ ਸਿੱਖ ਲਵੋ। ਮੋਮ ਜਿਹਾ ਦਿਲ ਲੈ ਕੇ ਫਿਰੋਗੇ ਤਾਂ ਲੋਕ ਮਚਾਉਂਦੇ ਹੀ ਰਹਿਣਗੇ। ਸਹਿ ਲਿਆ ਜੋ ਸਹਿਣਾ ਸੀ, ਹੁਣ ਸਭ ਨੂੰ ਨਜ਼ਰ ਅੰਦਾਜ਼ ਕਰਕੇ ਜਿਉਣਾ ਹੈ। ਚਿੰਤਾ, ਕਰਜ਼ ਤੇ ਪ੍ਰੇਮ ਕੋਈ ਕਰਦਾ ਨਹੀਂ, ਬਸ ਇਹ ਹੋ ਜਾਂਦੇ ਨੇ। ਸਮੇਂ ਦੇ ਨਾਲ ਜ਼ਖਮ ਤਾਂ ਜ਼ਰੂਰ ਭਰ ਜਾਂਦੇ ਨੇ, ਪਰ ਹਾਦਸਿਆਂ ਦਾ ਸ਼ੋਰ ਉਮਰ ਭਰ ਪਿੱਛਾ ਕਰਦਾ ਹੈ। ਮੈਂ ਜ਼ਿੰਦਗੀ ਤੋਂ ਇੱਕ ਸਬਕ ਸਿੱਖਿਆ ਹੈ ਕਿ ਆਪਣੀ ਸਫਾਈ ਉੱਥੇ ਹੀ ਦੇਣੀ ਚਾਹੀਦੀ ਹੈ ਜਿੱਥੇ ਉਸ ਨੂੰ ਸਮਝਣ ਵਾਲਾ ਇੱਕ ਖੁੱਲ੍ਹਾ ਦਿਮਾਗ ਹੋਵੇ। ਜੇਕਰ ਤੁਹਾਨੂੰ ਕਿਸੇ ਨੇ ਗਲਤ ਮੰਨ ਹੀ ਲਿਆ ਹੈ ਤਾਂ ਉਸ ਨੂੰ ਸਫਾਈ ਦੇਣ ਦਾ ਮਤਲਬ ਆਪਣੀਆਂ ਨਜ਼ਰਾਂ ਵਿੱਚ ਖੁਦ ਨੂੰ ਡੇਗਣਾ ਹੁੰਦਾ ਹੈ। ਰੱਬ ਤੋਂ ਕਦੇ ਵੀ ਉਮੀਦ ਨਾ ਛੱਡੋ ਤੇ ਦੁਨੀਆ ਤੋਂ ਕਦੇ ਵੀ ਉਮੀਦ ਨਾ ਰੱਖੋ। ਕਈ ਵਾਰ ਉਸ ਰਸਤੇ ਉੱਪਰ ਵੀ ਇਕੱਲੇ ਚੱਲਣਾ ਪੈਂਦਾ ਹੈ ਜਿੱਥੇ ਸਾਨੂੰ ਕਿਸੇ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਬੇਇੱਜ਼ਤੀ ਦਾ ਜਵਾਬ ਇੰਨੀ ਇੱਜ਼ਤ ਨਾਲ ਦਿਓ ਕਿ ਸਾਹਮਣੇ ਵਾਲਾ ਆਪ ਹੀ ਸ਼ਰਮਿੰਦਾ ਹੋ ਜਾਵੇ। ਆਪਣੇ ਕੰਮ ਨੂੰ ਇੱਕ ਰਹੱਸ ਹੀ ਰਹਿਣ ਦਿਓ, ਲੋਕਾਂ ਨੂੰ ਆਪਣੇ ਕੰਮ ਦਾ ਨਤੀਜਾ ਦਿਖਾਓ। ਲੋਕ ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ ਵਿੱਚ ਇਕੱਲੇ ਕਦੇ ਵੀ ਖੁਸ਼ ਨਹੀਂ ਹੋ ਸਕਦੇ, ਪਰ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਇਕੱਲਾਪਣ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਸਹੀ ਮਤਲਬ ਸਿਖਾਉਂਦਾ ਹੈ। ਜ਼ਿੰਦਗੀ ਜਿਉਣ ਲਈ ਮਿਲੀ ਹੈ, ਇਸ ਲਈ ਇਸ ਨੂੰ ਸੋਚਣ ਵਿੱਚ ਨਾ ਗੁਜ਼ਾਰੋ। ਜ਼ਿਆਦਾ ਆਪਣਾਪਨ ਦਿਖਾਉਣ ਵਾਲੇ ਲੋਕ ਇੱਕ ਦਿਨ ਦਿਖਾ ਹੀ ਦਿੰਦੇ ਨੇ ਕਿ ਉਹ ਬੇਗਾਨੇ ਹੀ ਨੇ। ਜੀਵਨ ਵਿੱਚ ਕਦੇ ਵੀ ਨਾਰਾਜ਼ ਨਾ ਹੋਵੋ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲੈ ਕੇ ਆਉਣ ਵਾਲਾ ਹੈ।
ਗਿਰਗਿਟ ਦੀ ਤਰ੍ਹਾਂ ਰੰਗ ਬਦਲਣ ਵਾਲੇ ਲੋਕ ਕਦੇ ਵੀ ਵਫਾਦਾਰ ਨਹੀਂ ਹੁੰਦੇ। ਇਸ ਲਈ ਜੋ ਇਨਸਾਨ ਵਾਰ-ਵਾਰ ਆਪਣੀ ਗੱਲ ਤੋਂ ਹੀ ਮੁੱਕਰ ਜਾਵੇ, ਉਸ ਉੱਪਰ ਕਦੇ ਵੀ ਭਰੋਸਾ ਨਾ ਕਰੋ। ਗੱਲ ਕੌੜੀ ਜ਼ਰੂਰ ਹੈ, ਪਰ ਓਨੀ ਹੀ ਸੱਚੀ ਹੈ। ਉਧਾਰ ਦਿਓ, ਪਰ ਸੋਚ ਸਮਝ ਕੇ, ਕਿਉਂਕਿ ਫਿਰ ਆਪਣੇ ਹੀ ਪੈਸੇ ਤੁਹਾਨੂੰ ਭਿਖਾਰੀ ਬਣ ਕੇ ਮੰਗਣੇ ਪੈਂਦੇ ਨੇ ਤੇ ਅਗਲਾ ਸੇਠ ਬਣ ਕੇ ਤਰੀਕ ਤੇ ਤਰੀਕ ਦਿੰਦਾ ਜਾਂਦਾ ਹੈ। ਮਰਨ ਤੇ ਸੋਗ ਮਨਾਉਣ ਸਭ ਆ ਜਾਣਗੇ, ਪਰ ਮੁਸੀਬਤ ਵੇਲੇ ਸਾਥ ਦੇਣ ਵਾਲਾ ਕੋਈ ਵੀ ਨਹੀਂ ਆਉਂਦਾ। ਇੱਕ ਹੱਦ ਤੱਕ ਦਰਦ ਸਹਿਣ ਤੋਂ ਬਾਅਦ ਇਨਸਾਨ ਖਾਮੋਸ਼ ਹੋ ਜਾਂਦਾ ਹੈ ਤੇ ਫਿਰ ਉਹ ਨਾ ਕਿਸੇ ਤੋਂ ਸ਼ਿਕਾਇਤ ਕਰਦਾ ਹੈ ਤੇ ਨਾ ਹੀ ਕੋਈ ਉਮੀਦ ਕਰਦਾ ਹੈ। ਵਕਤ ਜੇਕਰ ਇੱਕੋ ਜਿਹਾ ਰਹਿੰਦਾ ਤਾਂ ਆਪਣੇ ਤੇ ਬੇਗਾਨਿਆਂ ਦੀ ਪਹਿਚਾਣ ਕਿਵੇਂ ਹੁੰਦੀ? ਜਦੋਂ ਵਿਸ਼ਵਾਸ ਜੁੜਦਾ ਹੈ ਤਾਂ ਬੇਗਾਨੇ ਵੀ ਆਪਣੇ ਹੋ ਜਾਂਦੇ ਨੇ ਤੇ ਜਦੋਂ ਹੀ ਟੁੱਟ ਜਾਵੇ ਤਾਂ ਆਪਣੇ ਵੀ ਬੇਗਾਨੇ ਹੋ ਜਾਂਦੇ ਨੇ। ਲੋਕ ਕਹਿੰਦੇ ਨੇ ਕਿ ਔਰਤ ਕਾਰ, ਘਰ ਤੇ ਦੌਲਤ ਮੰਗਦੀ ਹੈ, ਪਰ ਮੈਂ ਵੇਖਿਆ ਹੈ ਕਿ ਜ਼ਿਆਦਾਤਰ ਔਰਤਾਂ ਸਿਰਫ ਪਿਆਰ, ਇੱਜ਼ਤ ਤੇ ਸਮਾਂ ਹੀ ਮੰਗਦੀਆਂ ਨੇ। ਸੱਚੇ ਰਿਸ਼ਤੇ ਦੀ ਸੁੰਦਰਤਾ ਇੱਕ ਦੂਸਰੇ ਦੀਆਂ ਗਲਤੀਆਂ ਨੂੰ ਬਰਦਾਸ਼ਤ ਕਰਨ ਵਿੱਚ ਹੁੰਦੀ ਹੈ, ਕਿਉਂਕਿ ਜੇਕਰ ਬਿਨਾਂ ਕਮੀਆਂ ਦੇ ਇਨਸਾਨ ਲੱਭੋਗੇ ਤਾਂ ਤੁਸੀਂ ਇਕੱਲੇ ਹੀ ਰਹਿ ਜਾਓਗੇ। ਮੌਕਾ ਦੇਣ ਵਾਲੇ ਨੂੰ ਧੋਖਾ ਤੇ ਧੋਖਾ ਦੇਣ ਵਾਲੇ ਨੂੰ ਮੌਕਾ ਕਦੇ ਵੀ ਨਹੀਂ ਦੇਣਾ ਚਾਹੀਦਾ। ਮੌਤ ਇੱਕ ਵਾਰ ਮਾਰਦੀ ਹੈ ਤੇ ਜ਼ਿੰਦਗੀ ਵਾਰ-ਵਾਰ ਮਾਰਦੀ ਹੈ। ਅਸੀਂ ਵੀ ਪਰਵਾਹ ਕਰਦੇ ਹਾਂ, ਪਰ ਬੋਲਦੇ ਨਹੀਂ, ਕਿਉਂਕਿ ਅਸੀਂ ਰਿਸ਼ਤੇ ਨਿਭਾਉਂਦੇ ਹਾਂ, ਤੋਲਦੇ ਨਹੀਂ। ਇੱਕ ਚੰਗੀ ਜ਼ਿੰਦਗੀ ਦੀ ਭਾਲ ਵਿੱਚ ਸਵੇਰ ਤੋਂ ਸ਼ਾਮ ਹੋ ਗਈ, ਪਤਾ ਹੀ ਨਹੀਂ ਚੱਲਿਆ ਕਿ ਉਮਰ ਕਦੋਂ ਤਮਾਮ ਹੋ ਗਈ। ਸਮਝਦਾਰ ਵਿਅਕਤੀ ਜਦੋਂ ਰਿਸ਼ਤੇ ਨਿਭਾਉਣਾ ਬੰਦ ਕਰ ਦੇਵੇ ਤਾਂ ਸਮਝ ਲਿਓ ਕਿ ਉਸਦੇ ਆਤਮ ਸਨਮਾਨ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚੀ ਹੈ। ਸੂਈ ਜਦੋਂ ਚੱਲਦੀ ਹੈ ਤਾਂ ਇੱਕ ਬਹੁਤ ਸੋਹਣੀ ਪੁਸ਼ਾਕ ਬਣਾਉਂਦੀ ਹੈ। ਹਰ ਚੁਭਣ ਵਾਲੀ ਚੀਜ਼ ਦਾ ਮਕਸਦ ਬੁਰਾ ਨਹੀਂ ਹੁੰਦਾ। ਜ਼ਿਕਰ ਤੋਂ ਨਹੀਂ, ਬਲਕਿ ਫਿਕਰ ਤੋਂ ਪਤਾ ਚੱਲਦਾ ਹੈ ਕਿ ਦੁਨੀਆ ਵਿੱਚ ਕੌਣ ਆਪਣਾ ਹੈ।
ਅਸੀਂ ਸਿੱਖ ਹੀ ਨਹੀਂ ਪਾਉਂਦੇ ਮਿੱਠੇ ਝੂਠ ਦਾ ਹੁਨਰ। ਅਕਸਰ ਕੌੜਾ ਸੱਚ ਸਾਡੇ ਤੋਂ ਕਈ ਰਿਸ਼ਤੇ ਖੋਹ ਲੈਂਦਾ ਹੈ। ਜੋ ਰਸਤਾ ਪਰਮਾਤਮਾ ਨੇ ਤੁਹਾਡੇ ਲਈ ਖੋਲ੍ਹਿਆ ਹੈ, ਉਸ ਨੂੰ ਕੋਈ ਵੀ ਬੰਦ ਨਹੀਂ ਕਰ ਸਕਦਾ। ਨੀਂਦ ਤਾਂ ਬਚਪਨ ਵਿੱਚ ਆਉਂਦੀ ਸੀ, ਹੁਣ ਤਾਂ ਬਸ ਅਸੀਂ ਸੌਂ ਜਾਂਦੇ ਹਾਂ। ਤੁਸੀਂ ਜਿਸ ਨੂੰ ਵੀ ਇਹ ਕਹਿ ਦਿਓਗੇ ਕਿ ਉਹ ਤੁਹਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹੀ ਇਨਸਾਨ ਤੁਹਾਡੇ ਤੋਂ ਆਪਣਾ ਹੱਥ ਛਡਾਉਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।